ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। ਅਕਾਲੀ ਦਲ ਨੂੰ ਹੋਈ ਵੱਡੀ ਜਿੱਤ, ਇੱਕ ਵਾਰੀ ਫਿਰ ਪੰਜਾਬ ਦੇ ਵਿੱਚ ਹੋਏਗਾ ਅਕਾਲੀ ਦਲ ਦਾ ਰਾਜ। ਅਕਾਲੀ ਦਲ ਇੱਕ ਵਾਰੀ ਫਿਰ ਛਾ ਗਏ ਹੈ, ਤੁਹਾਨੂੰ ਨਜ਼ਰ ਆਉਣਗੇ ਇੱਕ ਵਾਰੀ ਫਿਰ ਪੰਜਾਬ ਦੇ ਵਿੱਚ ਅਕਾਲੀ ਦਲ। ਇਸ ਖਬਰ ਦੇ ਵਿੱਚ ਕਿੰਨੀ ਹਕੀਕਤ ਹੈ, ਕਿੰਨੀ ਸੱਚਾਈ ਹੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਵੀਰੋ, ਤੁਸੀਂ ਸਾਰੇ ਜਾਣਦੇ ਜੇ ਕਿ ਜਿਹੜੀ ਮੌਜੂਦਾ ਹਕੂਮਤ ਚੱਲਣ ਡਈ ਹੁੰਦੀ ਹੈ, ਦੂਸਰੀ ਪਾਰਟੀ ਹਮੇਸ਼ਾ ਐਸੇ ਹਰਬੇ, ਐਸੇ ਸਟੰਟ ਕਰਦੀ ਹੈ ਜਿਹਦੇ ਨਾਲ ਜਿਹੜੀ ਮੌਜੂਦਾ ਹਕੂਮਤ ਹੈ ਉਹਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਗਿਰਾਇਆ ਜਾਏ, ਉਹਦਾ ਇਮੇਜ ਜਿਹੜਾ ਵਾ ਖਰਾਬ ਕੀਤਾ ਜਾਵੇ, ਤਾਂ ਕਿ ਅਗਲੀ ਵਾਰੀ ਜਿਹੜੀ ਹੈ ਉਹਨਾਂ ਦੀ ਹਕੂਮਤ ਨਾ ਬਣ ਸਕੇ। ਬਲਕਿ ਜਿਹੜੀਆਂ ਪਾਰਟੀਆਂ ਬਾਹਰ ਬੈਠੀਆਂ ਹੁੰਦੀਆਂ, ਜਿਨ੍ਹਾਂ ਨੂੰ ਹਾਰ ਹੋਈ ਹੁੰਦੀ ਹੈ, ਉਹ ਫਿਰ ਸਰਕਾਰ ਦੇ ਵਿੱਚ ਆ ਜਾਣ, ਹਕੂਮਤ ਦੇ ਵਿੱਚ ਆ ਜਾਣ, ਉਹਨਾਂ ਦਾ ਰਾਜ ਹੋਵੇ। ਔਰ ਇਹੀ ਹਰਬਾ ਜਿਹੜੇ ਆ ਅਕਾਲੀ ਦਲ ਇਸ ਟਾਈਮ ਇਸਤੇਮਾਲ ਕਰਨ ਡਈ ਹੈਗੀ ਹੈ। ਆਹ ਜਿਹੜੀ ਚੋਣਾਂ ਹੋਈ ਸੀ, ਜਿਹੜੀ ਛੋਟੀਆਂ ਚੋਣਾਂ ਹੋਈਆਂ ਸੀਗੀਆਂ, ਇਹਦੇ ਵਿੱਚ ਚਾਰ ਪੰਜ ਜਗ੍ਹਾ ਤੋਂ ਆਮ ਆਦਮੀ ਪਾਰਟੀ ਨੂੰ ਹਾਰ ਜ਼ਰੂਰ ਹੋਈ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਇਹੀ ਹਾਰ ਹੋਣੀ ਹੈ ਔਰ ਇਸ ਤਰ੍ਹਾਂ ਅਕਾਲੀ ਦਲ ਦਾ ਜਿਹੜਾ ਰਾਜ ਹੈ ਉਹ ਦੁਬਾਰਾ ਆ ਜਾਣਾ ਹੈਗਾ ਵੈ। ਇਹ ਸਿਰਫ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਝੂਠੀਆਂ ਖਬਰਾਂ ਫੈਲਾਈਆਂ ਜਾਂਦੀਆਂ ਕਿ ਹਰ ਪਾਸੇ ਇਹ ਖਬਰ ਫੈਲਾ ਦਿੱਤੀ ਜਾਵੇ ਕਿ ਅਕਾਲੀ ਦਲ ਨੂੰ ਵੱਡੀ ਜਿੱਤ ਹੋਈ ਹੈ, ਅਕਾਲੀ ਦਲ ਇੱਕ ਵਾਰੀ ਫਿਰ ਪੰਜਾਬ ਤੇ ਰਾਜ ਕਰੇਗੀ, ਤਾਂ ਕਿ ਲੋਕਾਂ ਨੂੰ ਲੱਗੇ ਕਿ ਵਾਕਈ ਜਿਹੜੇ ਆ ਉਹ ਲੋਕ ਉਹਨਾਂ ਨੂੰ ਪਸੰਦ ਕਰਦੇ ਹੈਗੇ ਆ, ਜਿਨ੍ਹਾਂ ਨੇ ਨਹੀਂ ਵੋਟ ਪਾਈ ਉਹ ਵੀ ਉਹਨਾਂ ਦੇ ਹਿੱਸੇ 'ਚ ਵੋਟ ਪਾਉਣ। ਔਰ ਆਮ ਆਦਮੀ ਪਾਰਟੀ ਜਿਹੜੀ ਕਿ ਇਸ ਟਾਈਮ ਹਕੂਮਤ ਦੇ ਵਿੱਚ ਹੈਗੀ ਹੈ, ਜਿਹੜੀ ਇਸ ਟਾਈਮ ਮੌਜੂਦਾ ਹਕੂਮਤ ਹੈ, ਉਹਨੂੰ ਉਹਦਾ ਇਮੇਜ ਜਿਹੜਾ ਵਾ ਖਰਾਬ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਲੋਕਾਂ ਨੇ ਵੀ ਕੁਛ ਉਹਨਾਂ ਅੱਗੇ ਮੰਗ ਰੱਖੀ ਹੈਗੀ ਹੈ। ਮੰਗ ਇਹ ਰੱਖੀ ਹੈ ਕਿ ਜਿਸ ਤਰ੍ਹਾਂ ਕਿ ਕੇਜਰੀਵਾਲ ਦੇ ਨਾਲ ਜਿਹੜਾ ਉਹਨਾਂ ਦਾ ਸੰਬੰਧ ਹੈ, ਤਾਲੁਕ ਹੈ, ਅਗਰ ਉਹ ਖਤਮ ਕਰਦੇ ਹੈਗੇ ਆ ਤਾਂ ਲੋਕ ਫਿਰ ਉਹਨਾਂ ਦੀ ਦੁਬਾਰਾ ਹਕੂਮਤ ਲੈਣਗੇ, ਕਿਉਂਕਿ ਲੋਕ ਕੇਜਰੀਵਾਲ ਨੂੰ ਪਸੰਦ ਨਹੀਂ ਕਰਦੇ ਹੈਗੇ। ਔਰ ਹੁਣ ਵੀ ਜਿਹੜਾ Sukhbir ਸਿੰਘ Badal ਦੇ ਉੱਤੇ ਜਿਹੜਾ ਕੇਸ ਬਣਿਆ ਹੈਗਾ ਵੈ ਕੇਜਰੀਵਾਲ ਵੱਲੋਂ, ਉਹ ਇਹੀ ਹੈ ਕਿ ਜਿਹੜੀ Sukhbir ਸਿੰਘ Badal ਨੇ ਕਿਹਾ ਕਿ ਉਹਨੇ ਆਤੰਕਵਾਦੀਆਂ ਦੇ ਨਾਲ ਬਹਿ ਕੇ ਰੋਟੀ ਖਾਧੀ ਹੈਗੀ ਹੈ, ਜਿਹਦੀ ਕਿ ਜਨਵਰੀ ਦੇ ਵਿੱਚ ਸੁਣਵਾਈ ਹੈਗੀ ਹੈ। ਅਗਰ ਉਹ ਪੇਸ਼ ਨਹੀਂ ਹੋਣਗੇ ਉਹਦੇ ਵਿੱਚ ਤੇ ਫਿਰ ਜਿਹੜੇ ਉਹਨਾਂ ਦੇ ਗੈਰ ਜਿਹੜੇ ਜ਼ਮਾਨਤ ਦੇ ਵਾਰੰਟ ਜਿਹੜੇ ਆ ਜਾਰੀ ਕੀਤੇ ਗਏ ਹੈਗੇ ਆ, ਉਹ ਉਹਦੇ ਵਿੱਚ ਲੰਮੇ ਸਮੇਂ ਵਾਸਤੇ ਜੇਲ੍ਹ ਜਾ ਸਕਦੇ ਹੈਗੇ ਆ। ਔਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਉਹ ਵੀ ਅਗਰ ਵਾਕਈ ਦੁਬਾਰਾ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਹੈਗੇ ਹੈ, ਪੰਜਾਬ ਤੇ ਹਕੂਮਤ ਕਰਨਾ ਚਾਹੁੰਦੇ ਹੈ, ਤੇ ਫਿਰ ਉਹਨਾਂ ਨੂੰ ਲੋਕਾਂ ਦੀ ਇਸ ਮੰਗ ਨੂੰ ਮੰਨਣਾ ਪਏਗਾ। ਬਾਕੀ ਫਿਰ ਉਹ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।